ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Jandiala Guru ਦੇ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਵਿਅਕਤੀ ਉੱਤੇ ਗੋਲੀਆਂ ਚਲਾਈਆਂ ਗਈਆਂ। ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਉਸ ਦੀ ਲੱਤ ਵਿੱਚ ਗੋਲੀ ਲੱਗੀ। ਗੋਲੀ ਚਲਾਉਣ ਵਾਲੇ ਮੌਕੇ ਤੋਂ ਫਰਾਰ ਹੋ ਗਏ। ਮਾਮਲਾ Jandiala Guru ਦੇ ਪਿੰਡ ਮੱਲੀਆਂ ਦਾ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਦੀ ਲੱਤ ਵਿੱਚ ਗੋਲੀਆਂ ਮਾਰੀਆਂ ਗਈਆਂ। ਦੋਵੇਂ ਨੌਜਵਾਨ ਪਿੰਡ ਮੱਲੀਆਂ ਦੇ ਹੀ ਰਹਿਣ ਵਾਲੇ ਨੇ। ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਹਮਲਾ ਕੀਤਾ ਗਿਆ। ਨੌਜਵਾਨ ਨੂੰ ਗੰਭੀਰ ਜ਼ਖਮੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਨੌਜਵਾਨ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ। ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ। ਇਸ ਦੇ ਨਾਲ ਹੀ ਪੁਲਿਸ ਇਸ ਮਾਮਲੇ ਦੀ ਜਾਂਚ ਵੱਖ-ਵੱਖ ਟੀਮਾਂ ਬਣਾ ਕੇ ਕਰ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜ਼ਖਮੀ ਨੌਜਵਾਨ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਪਿੰਡ ਦੇ ਵਿੱਚ ਗੋਲੀ ਜਿਹੜੀ ਚੱਲੀ ਹੈ, ਕਿ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਆਪਣਾ ਚੱਲੀਏ ਕੁਲਵਿੰਦਰ ਸਿੰਘ ਉਰਫ ਲੱਕੀ ਆ, ਪੁੱਤਰ ਮੁਖਤਾਰ ਸਿੰਘ, ਕੌਮ ਜੱਟ ਵਾਸੀ Malli ਆ। ਇਹਦੇ ਖੱਬੇ ਗਿੱਟੇ ਉੱਪਰ ਗੋਲੀ ਲੱਗੀ ਆ ਤੇ ਜਿਹੜੀ ਗੋਲੀ ਚਲਾਈ ਆ ਉਹ ਦਲਸ਼ੇਰ ਸਿੰਘ ਨੇ ਚਲਾਈ ਆ।
ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜੀ?
ਇਹਨਾਂ ਦੇ ਪਿਛਲੇ ਸਾਲ ਕੋਈ ਲੈ- ਦੀਵਾਲੀ ਦੇ ਵਿੱਚ ਤਕਰਾਰ ਹੋਇਆ ਸੀ, ਉਹ ਰੰਜਿਸ਼ ਚੱਲ ਚੱਲਣ ਰਹੀ ਹੈ ਤੇ ਕਾਰਵਾਈ ਕਰ ਰਹੇ ਹਾਂ, ਕਾਨੂੰਨ ਮੁਤਾਬਕ ਕਾਰਵਾਈ ਕਰਕੇ ਕਰ
ਕੋਈ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਕੋਈ ਨਹੀਂ, ਤਫਤੀਸ਼ ਚੱਲਣ ਰਹੀ ਹੈ, ਜਦੋਂ ਤਫਤੀਸ਼ ਮੁਕੰਮਲ ਹੋਊਗੀ ਸਭ ਕੁਝ ਕਰ ਲਾਂਗੇ।
ਇੱਕ ਕੁਲਵਿੰਦਰ ਸਿੰਘ ਨਾਮ ਦਾ ਸਾਡੇ ਕੋਲ ਪੇਸ਼ੈਂਟ ਇੱਕ ਆਇਆ ਸੀ, ਜਿਹਦੇ ਕਿ ਖੱਬੀ ਲੱਤ ਦੇ ਵਿੱਚ ਗਿੱਟੇ ਦੇ ਲਾਗੇ ਗੋਲੀ ਵੱਜੀ ਲੱਗਦੀ ਹੈ, ਜਿਹੜੀ ਕਿ ਉਹ ਹਿਸਟਰੀ ਦੇ ਰਿਹਾ। ਉਹਦੀ ਆਪਾਂ ਮੈਡੀਕਲ ਲੀਗਲ ਕੱਢ ਦਿੱਤਾ ਤੇ ਉਹਨੂੰ ਹੁਣ ਆਪਾਂ ਫਰਦਰ ਰੈਫਰ ਕੀਤਾ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਉਹਦਾ ਫੋਰੈਂਸਿਕ ਓਪੀਨੀਅਨ ਵੀ ਹੋ ਜਾਏਗਾ ਤੇ ਉਹਦਾ ਅਹ, ਲੱਤ ਦਾ ਐਕਸਰੇ ਵੀ ਹੋ ਜਾਏਗਾ।
ਡਾਕਟਰ ਸਾਹਿਬ, ਹੋਰ ਤਾਂ ਨਹੀਂ ਕਿਤੇ ਗੋਲੀ ਲੱਗੀ? ਖੱਬੀ ਲੱਤ ਤੋਂ ਇਲਾਵਾ ਹੋਰ ਕਿਤੇ ਗੋਲੀ ਤਾਂ ਨਹੀਂ ਲੱਗੀ?
ਗੋਲੀ ਦਾ ਜੀ ਸਪਸ਼ਟੀਕਰਨ ਫੋਰੈਂਸਿਕ ਐਕਸਪਰਟ ਜਿਹੜੇ ਨੇ ਉਹ ਕਰਨਗੇ ਤੇ ਸੱਟ ਉਹਦੇ ਸਿਰਫ ਉੱਥੇ ਹੀ ਹੈ ਗਿੱਟੇ ਜੀ, ਹੋਰ ਕੋਈ ਸੱਟ ਨਹੀਂ। ਇਸ ਤੋਂ ਇਲਾਵਾ ਉਹ ਇੱਕ ਕੰਪਲੇਂਟ ਕਰ ਰਿਹਾ ਸੀ ਇੱਕ ਜਗ੍ਹਾ ਹੋਰ ਤੇ, ਉਹ ਆਪਾਂ ਮੈਡੀਕਲ ਲੀਗਲ ਚ ਦੇਖਣਾ ਹੈ।
ਡਾਕਟਰ ਸਾਹਿਬ, ਉਹ ਉਹ ਮਰੀਜ਼ ਜਿਹੜਾ ਵਾ ਖਤਰੇ ਤੋਂ ਬਾਹਰ?
ਹਾਂ, ਫਿਲਹਾਲ ਤੇ ਖਤਰੇ ਤੋਂ ਬਾਹਰ ਹੀ ਲੱਗ ਰਿਹਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Jandiala Guru ਦੇ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਵਿਅਕਤੀ ਉੱਤੇ ਗੋਲੀਆਂ ਚਲਾਈਆਂ ਗਈਆਂ। ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਉਸ ਦੀ ਲੱਤ ਵਿੱਚ ਗੋਲੀ ਲੱਗੀ। ਗੋਲੀ ਚਲਾਉਣ ਵਾਲੇ ਮੌਕੇ ਤੋਂ ਫਰਾਰ ਹੋ ਗਏ। ਮਾਮਲਾ Jandiala Guru ਦੇ ਪਿੰਡ ਮੱਲੀਆਂ ਦਾ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਦੀ ਲੱਤ ਵਿੱਚ ਗੋਲੀਆਂ ਮਾਰੀਆਂ ਗਈਆਂ। ਦੋਵੇਂ ਨੌਜਵਾਨ ਪਿੰਡ ਮੱਲੀਆਂ ਦੇ ਹੀ ਰਹਿਣ ਵਾਲੇ ਨੇ। ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਹਮਲਾ ਕੀਤਾ ਗਿਆ। ਨੌਜਵਾਨ ਨੂੰ ਗੰਭੀਰ ਜ਼ਖਮੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਨੌਜਵਾਨ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ। ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ। ਇਸ ਦੇ ਨਾਲ ਹੀ ਪੁਲਿਸ ਇਸ ਮਾਮਲੇ ਦੀ ਜਾਂਚ ਵੱਖ-ਵੱਖ ਟੀਮਾਂ ਬਣਾ ਕੇ ਕਰ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜ਼ਖਮੀ ਨੌਜਵਾਨ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਪਿੰਡ ਦੇ ਵਿੱਚ ਗੋਲੀ ਜਿਹੜੀ ਚੱਲੀ ਹੈ, ਕਿ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਆਪਣਾ ਚੱਲੀਏ ਕੁਲਵਿੰਦਰ ਸਿੰਘ ਉਰਫ ਲੱਕੀ ਆ, ਪੁੱਤਰ ਮੁਖਤਾਰ ਸਿੰਘ, ਕੌਮ ਜੱਟ ਵਾਸੀ Malli ਆ, ਇਹਦੇ ਖੱਬੇ ਗਿੱਟੇ ਉੱਪਰ ਗੋਲੀ ਲੱਗੀ ਆ ਤੇ ਜਿਹੜੀ ਗੋਲੀ ਚਲਾਈ ਆ ਉਹ ਦਲਸ਼ੇਰ ਸਿੰਘ ਨੇ ਚਲਾਈ ਆ।
ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜੀ?
ਇਹਨਾਂ ਦੇ ਪਿਛਲੇ ਸਾਲ ਕੋਈ ਲੈ- ਦੀਵਾਲੀ ਦੇ ਵਿੱਚ ਤਕਰਾਰ ਹੋਇਆ ਸੀ, ਉਹ ਰੰਜਿਸ਼ ਚੱਲ ਚੱਲਣ ਰਹੀ ਹੈ ਤੇ ਕਾਰਵਾਈ ਕਰ ਰਹੇ ਹਾਂ, ਕਾਨੂੰਨ ਮੁਤਾਬਕ ਕਾਰਵਾਈ ਕਰ ਕਰ
ਕੋਈ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਕੋਈ ਨਹੀਂ, ਤਫਤੀਸ਼ ਚੱਲਣ ਰਹੀ ਹੈ, ਜਦੋਂ ਤਫਤੀਸ਼ ਮੁਕੰਮਲ ਹੋਊਗੀ ਸਭ ਕੁਝ ਕਰ ਲਾਂਗੇ।
ਇੱਕ ਕੁਲਵਿੰਦਰ ਸਿੰਘ ਨਾਮ ਦਾ ਸਾਡੇ ਕੋਲ ਪੇਸ਼ੈਂਟ ਇੱਕ ਆਇਆ ਸੀ, ਜਿਹਦੇ ਕਿ ਖੱਬੀ ਲੱਤ ਦੇ ਵਿੱਚ ਗਿੱਟੇ ਦੇ ਲਾਗੇ ਗੋਲੀ ਵੱਜੀ ਲੱਗਦੀ ਹੈ, ਜਿਹੜੀ ਕਿ ਉਹ ਹਿਸਟਰੀ ਦੇ ਰਿਹਾ। ਉਹਦੀ ਆਪਾਂ ਮੈਡੀਕਲ ਲੀਗਲ ਕੱਢ ਦਿੱਤਾ ਤੇ ਉਹਨੂੰ ਹੁਣ ਆਪਾਂ ਫਰਦਰ ਰੈਫਰ ਕੀਤਾ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਉਹਦਾ ਫੋਰੈਂਸਿਕ ਓਪੀਨੀਅਨ ਵੀ ਹੋ ਜਾਏਗਾ ਤੇ ਉਹਦਾ ਅਹ, ਲੱਤ ਦਾ ਐਕਸਰੇ ਵੀ ਹੋ ਜਾਏਗਾ।
ਡਾਕਟਰ ਸਾਹਿਬ, ਹੋਰ ਤਾਂ ਨਹੀਂ ਕਿਤੇ ਗੋਲੀ ਲੱਗੀ? ਖੱਬੀ ਲੱਤ ਤੋਂ ਇਲਾਵਾ ਹੋਰ ਕਿਤੇ ਗੋਲੀ ਤਾਂ ਨਹੀਂ ਲੱਗੀ?
ਗੋਲੀ ਦਾ ਜੀ ਸਪਸ਼ਟੀਕਰਨ ਫੋਰੈਂਸਿਕ ਐਕਸਪਰਟ ਜਿਹੜੇ ਨੇ ਉਹ ਕਰਨਗੇ ਤੇ ਸੱਟ ਉਹਦੇ ਸਿਰਫ ਉੱਥੇ ਹੀ ਗਿੱਟੇ ਜੀ, ਹੋਰ ਕੋਈ ਸੱਟ ਨਹੀਂ। ਇਸ ਤੋਂ ਇਲਾਵਾ ਉਹ ਇੱਕ ਕੰਪਲੇਂਟ ਕਰ ਰਿਹਾ ਸੀ ਇੱਕ ਜਗ੍ਹਾ ਹੋਰ ਤੇ, ਉਹ ਆਪਾਂ ਮੈਡੀਕਲ ਲੀਗਲ ਚ ਦੇਖਣਾ ਹੈ।
ਡਾਕਟਰ ਸਾਹਿਬ, ਉਹ ਉਹ ਮਰੀਜ਼ ਜਿਹੜਾ ਵਾ ਖਤਰੇ ਤੋਂ ਬਾਹਰ?
ਹਾਂ, ਫਿਲਹਾਲ ਤੇ ਖਤਰੇ ਤੋਂ ਬਾਹਰ ਹੀ ਲੱਗ ਰਿਹਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Jandiala Guru ਦੇ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਵਿਅਕਤੀ ਉੱਤੇ ਗੋਲੀਆਂ ਚਲਾਈਆਂ ਗਈਆਂ। ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਉਸ ਦੀ ਲੱਤ ਵਿੱਚ ਗੋਲੀ ਲੱਗੀ। ਗੋਲੀ ਚਲਾਉਣ ਵਾਲੇ ਮੌਕੇ ਤੋਂ ਫਰਾਰ ਹੋ ਗਏ। ਮਾਮਲਾ Jandiala Guru ਦੇ ਪਿੰਡ ਮੱਲੀਆਂ ਦਾ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਦੀ ਲੱਤ ਵਿੱਚ ਗੋਲੀਆਂ ਮਾਰੀਆਂ ਗਈਆਂ। ਦੋਵੇਂ ਨੌਜਵਾਨ ਪਿੰਡ ਮੱਲੀਆਂ ਦੇ ਹੀ ਰਹਿਣ ਵਾਲੇ ਨੇ। ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਹਮਲਾ ਕੀਤਾ ਗਿਆ। ਨੌਜਵਾਨ ਨੂੰ ਗੰਭੀਰ ਜ਼ਖਮੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਨੌਜਵਾਨ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ। ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ। ਇਸ ਦੇ ਨਾਲ ਹੀ ਪੁਲਿਸ ਇਸ ਮਾਮਲੇ ਦੀ ਜਾਂਚ ਵੱਖ-ਵੱਖ ਟੀਮਾਂ ਬਣਾ ਕੇ ਕਰ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜ਼ਖਮੀ ਨੌਜਵਾਨ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਪਿੰਡ ਦੇ ਵਿੱਚ ਗੋਲੀ ਜਿਹੜੀ ਚੱਲੀ ਹੈ, ਕਿ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਆਪਣਾ ਚੱਲੀਏ ਕੁਲਵਿੰਦਰ ਸਿੰਘ ਉਰਫ ਲੱਕੀ ਆ, ਪੁੱਤਰ ਮੁਖਤਾਰ ਸਿੰਘ, ਕੌਮ ਜੱਟ ਵਾਸੀ Malli ਆ, ਇਹਦੇ ਖੱਬੇ ਗਿੱਟੇ ਉੱਪਰ ਗੋਲੀ ਲੱਗੀ ਆ ਤੇ ਜਿਹੜੀ ਗੋਲੀ ਚਲਾਈ ਆ ਉਹ ਦਲਸ਼ੇਰ ਸਿੰਘ ਨੇ ਚਲਾਈ ਆ।
ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜੀ?
ਇਹਨਾਂ ਦੇ ਪਿਛਲੇ ਸਾਲ ਕੋਈ ਲੈ- ਦੀਵਾਲੀ ਦੇ ਵਿੱਚ ਤਕਰਾਰ ਹੋਇਆ ਸੀ, ਉਹ ਰੰਜਿਸ਼ ਚੱਲ ਚੱਲਣ ਰਹੀ ਹੈ ਤੇ ਕਾਰਵਾਈ ਕਰ ਰਹੇ ਹਾਂ, ਕਾਨੂੰਨ ਮੁਤਾਬਕ ਕਾਰਵਾਈ ਕਰ ਕਰ
ਕੋਈ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਕੋਈ ਨਹੀਂ, ਤਫਤੀਸ਼ ਚੱਲਣ ਰਹੀ ਹੈ, ਜਦੋਂ ਤਫਤੀਸ਼ ਮੁਕੰਮਲ ਹੋਊਗੀ ਸਭ ਕੁਝ ਕਰ ਲਾਂਗੇ।
ਇੱਕ ਕੁਲਵਿੰਦਰ ਸਿੰਘ ਨਾਮ ਦਾ ਸਾਡੇ ਕੋਲ ਪੇਸ਼ੈਂਟ ਇੱਕ ਆਇਆ ਸੀ, ਜਿਹਦੇ ਕਿ ਖੱਬੀ ਲੱਤ ਦੇ ਵਿੱਚ ਗਿੱਟੇ ਦੇ ਲਾਗੇ ਗੋਲੀ ਵੱਜੀ ਲੱਗਦੀ ਹੈ, ਜਿਹੜੀ ਕਿ ਉਹ ਹਿਸਟਰੀ ਦੇ ਰਿਹਾ। ਉਹਦੀ ਆਪਾਂ ਮੈਡੀਕਲ ਲੀਗਲ ਕੱਢ ਦਿੱਤਾ ਤੇ ਉਹਨੂੰ ਹੁਣ ਆਪਾਂ ਫਰਦਰ ਰੈਫਰ ਕੀਤਾ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਉਹਦਾ ਫੋਰੈਂਸਿਕ ਓਪੀਨੀਅਨ ਵੀ ਹੋ ਜਾਏਗਾ ਤੇ ਉਹਦਾ ਅਹ ਲੱਤ ਦਾ ਐਕਸਰੇ ਵੀ ਹੋ ਰਿਹਾ।
ਡਾਕਟਰ ਸਾਹਿਬ, ਉਹ ਹੋਰ ਤਾਂ ਨਹੀਂ ਕਿਤੇ ਗੋਲੀ ਲੱਗੀ? ਖੱਬੀ ਲੱਤ ਤੋਂ ਇਲਾਵਾ ਹੋਰ ਕਿਤੇ ਗੋਲੀ ਤਾਂ ਨਹੀਂ ਲੱਗੀ?
ਗੋਲੀ ਦਾ ਜੀ ਸਪਸ਼ਟੀਕਰਨ ਫੋਰੈਂਸਿਕ ਐਕਸਪਰਟ ਜਿਹੜੇ ਨੇ ਉਹ ਕਰਨਗੇ ਤੇ ਸੱਟ ਉਹਦੇ ਸਿਰਫ ਉੱਥੇ ਹੀ ਗਿੱਟੇ ਜੀ, ਹੋਰ ਕੋਈ ਸੱਟ ਨਹੀਂ। ਇਸ ਤੋਂ ਇਲਾਵਾ ਉਹ ਇੱਕ ਕੰਪਲੇਂਟ ਕਰ ਰਿਹਾ ਸੀ ਇੱਕ ਜਗ੍ਹਾ ਹੋਰ ਤੇ, ਉਹ ਆਪਾਂ ਮੈਡੀਕਲ ਵਿੱਚ ਲਿਖਿਆ ਹੋਇਆ ਹੈ।
ਡਾਕਟਰ ਸਾਹਿਬ, ਉਹ ਉਹ ਮਰੀਜ਼ ਜਿਹੜਾ ਵਾ ਖਤਰੇ ਤੋਂ ਬਾਹਰ?
ਹਾਂ, ਫਿਲਹਾਲ ਤੇ ਖਤਰੇ ਤੋਂ ਬਾਹਰ ਹੀ ਲੱਗ ਰਿਹਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Jandiala Guru ਦੇ ਵਿੱਚ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਵਿਅਕਤੀ ਉੱਤੇ ਗੋਲੀਆਂ ਚਲਾਈਆਂ ਗਈਆਂ। ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਉਸ ਦੀ ਲੱਤ ਵਿੱਚ ਗੋਲੀ ਲੱਗੀ। ਗੋਲੀ ਚਲਾਉਣ ਵਾਲੇ ਮੌਕੇ ਤੋਂ ਫਰਾਰ ਹੋ ਗਏ। ਮਾਮਲਾ Jandiala Guru ਦੇ ਪਿੰਡ ਮੱਲੀਆਂ ਦਾ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚਲਦੇ ਇੱਕ ਨੌਜਵਾਨ ਦੀ ਲੱਤ ਵਿੱਚ ਗੋਲੀਆਂ ਮਾਰੀਆਂ ਗਈਆਂ। ਦੋਵੇਂ ਨੌਜਵਾਨ ਪਿੰਡ ਮੱਲੀਆਂ ਦੇ ਹੀ ਰਹਿਣ ਵਾਲੇ ਨੇ। ਪੁਰਾਣੀ ਰੰਜਿਸ਼ ਦੇ ਚਲਦੇ ਇਹ ਹਮਲਾ ਕੀਤਾ ਗਿਆ। ਨੌਜਵਾਨ ਨੂੰ ਗੰਭੀਰ ਜ਼ਖਮੀ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਨੌਜਵਾਨ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ। ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ। ਇਸ ਦੇ ਨਾਲ ਹੀ ਪੁਲਿਸ ਇਸ ਮਾਮਲੇ ਦੀ ਜਾਂਚ ਵੱਖ-ਵੱਖ ਟੀਮਾਂ ਬਣਾ ਕੇ ਕਰ ਰਹੀ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜ਼ਖਮੀ ਨੌਜਵਾਨ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਪਿੰਡ ਦੇ ਵਿੱਚ ਗੋਲੀ ਜਿਹੜੀ ਚੱਲੀ ਹੈ, ਕਿ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਆਪਣਾ ਚੱਲੀਏ ਕੁਲਵਿੰਦਰ ਸਿੰਘ ਉਰਫ ਲੱਕੀ ਆ, ਪੁੱਤਰ ਮੁਖਤਾਰ ਸਿੰਘ, ਕੌਮ ਜੱਟ ਵਾਸੀ ਮੱਲੀ ਆ, ਇਹਦੇ ਖੱਬੇ ਗਿੱਟੇ ਉੱਪਰ ਗੋਲੀ ਲੱਗੀ ਆ ਤੇ ਜਿਹੜੀ ਗੋਲੀ ਚਲਾਈ ਆ ਉਹ ਦਲਸ਼ੇਰ ਸਿੰਘ ਨੇ ਚਲਾਈ ਆ।
ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜੀ?
ਇਹਨਾਂ ਦੇ ਪਿਛਲੇ ਸਾਲ ਕੋਈ ਲੈ- ਦੀਵਾਲੀ ਦੇ ਵਿੱਚ ਤਕਰਾਰ ਹੋਇਆ ਸੀ, ਉਹ ਰੰਜਿਸ਼ ਚੱਲਣ ਚੱਲਣ ਰਹੀ ਹੈ ਤੇ ਕਾਰਵਾਈ ਕਰ ਰਹੇ ਹਾਂ, ਕਾਨੂੰਨ ਮੁਤਾਬਕ ਕਾਰਵਾਈ ਕਰਕੇ ਕਰ
ਕੋਈ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਕੋਈ ਨਹੀਂ, ਤਫਤੀਸ਼ ਚੱਲਣ ਰਹੀ ਹੈ, ਜਦੋਂ ਤਫਤੀਸ਼ ਮੁਕੰਮਲ ਹੋਊਗੀ ਸਭ ਕੁਝ ਕਰ ਲਾਂਗੇ।
ਇੱਕ ਕੁਲਵਿੰਦਰ ਸਿੰਘ ਨਾਮ ਦਾ ਸਾਡੇ ਕੋਲ ਪੇਸ਼ੈਂਟ ਇੱਕ ਆਇਆ ਸੀ, ਜਿਹਦੇ ਕਿ ਖੱਬੀ ਲੱਤ ਦੇ ਵਿੱਚ ਗਿੱਟੇ ਦੇ ਲਾਗੇ ਗੋਲੀ ਵੱਜੀ ਲੱਗਦੀ ਹੈ, ਜਿਹੜੀ ਕਿ ਉਹ ਹਿਸਟਰੀ ਦੇ ਰਿਹਾ। ਉਹਦੀ ਆਪਾਂ ਮੈਡੀਕਲ ਲੀਗਲ ਕੱਢ ਦਿੱਤਾ ਤੇ ਉਹਨੂੰ ਹੁਣ ਆਪਾਂ ਫਰਦਰ ਰੈਫਰ ਕੀਤਾ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਉਹਦਾ ਫੋਰੈਂਸਿਕ ਓਪੀਨੀਅਨ ਵੀ ਹੋ ਜਾਏਗਾ ਤੇ ਉਹਦਾ ਅਹ, ਲੱਤ ਦਾ ਐਕਸਰੇ ਵੀ ਹੋ ਜਾਏਗਾ।
ਡਾਕਟਰ ਸਾਹਿਬ, ਉਹ ਹੋਰ ਤਾਂ ਨਹੀਂ ਕਿਤੇ ਗੋਲੀ ਲੱਗੀ? ਖੱਬੀ ਲੱਤ ਤੋਂ ਇਲਾਵਾ ਹੋਰ ਕਿਤੇ ਗੋਲੀ ਤਾਂ ਨਹੀਂ ਲੱਗੀ?
ਗੋਲੀ ਦਾ ਜੀ ਸਪਸ਼ਟੀਕਰਨ ਫੋਰੈਂਸਿਕ ਐਕਸਪਰਟ ਜਿਹੜੇ ਨੇ ਉਹ ਕਰਨਗੇ ਤੇ ਸੱਟ ਉਹਦੇ ਸਿਰਫ ਉੱਥੇ ਹੀ ਗਿੱਟੇ ਜੀ, ਹੋਰ ਕੋਈ ਸੱਟ ਨਹੀਂ। ਇਸ ਤੋਂ ਇਲਾਵਾ ਉਹ ਇੱਕ ਕੰਪਲੇਂਟ ਕਰ ਰਿਹਾ ਸੀ ਇੱਕ ਜਗ੍ਹਾ ਹੋਰ ਤੇ, ਉਹ ਆਪਾਂ ਮੈਡੀਕਲ ਵਿੱਚ ਲਿਖਿਆ ਹੋਇਆ ਹੈ।
ਡਾਕਟਰ ਸਾਹਿਬ, ਉਹ ਉਹ ਮਰੀਜ਼ ਜਿਹੜਾ ਵਾ ਖਤਰੇ ਤੋਂ ਬਾਹਰ?
ਹਾਂ, ਫਿਲਹਾਲ ਤੇ ਖਤਰੇ ਤੋਂ ਬਾਹਰ ਹੀ ਲੱਗ ਰਿਹਾ।